ਬਿਲਕੁਲ ਅੱਜ ਸਾਡੇ ਹਲਕੇ ਦਾ ਨੌਜਵਾਨ ਹੈ ਮਨਤਾਜ ਪਿੰਡ ਬੁੱਧੋਚੌਣੀ ਇਹ ਰੋਜੀ ਰੋਟੀ ਕਮਾਉਣ ਵਾਸਤੇ ਆਪਣੇ ਪਰਿਵਾਰ ਦੀ ਗੁਜ਼ਾਰਾ ਕਰਨ ਵਾਸਤੇ ਬਾਹਰਲੇ ਮੁਲਕ ਦੇ ਵਿੱਚ ਜਾਣ ਦਾ ਜਿੰਨੇ ਸੋਚਿਆ ਸੀ ਔਰ ਰਸਤੇ ਦੇ ਵਿੱਚ ਦਿੱਤੇ ਇਹਨੂੰ ਫੜਿਆ ਗਿਆ ਔਰ ਰਾਤ ਇਹਨੂੰ ਤੇ ਬਾਹਰੋਂ ਵਾਪਸ ਭੇਜਿਆ ਗਿਆ ਰਿਪੋਰਟ ਕਰਕੇ ਔਰ ਦੁਖਦਈ ਵੀ ਹੈ ਕਿ ਜਿਹੜੇ ਬੱਚੇ ਇੰਨੇ ਪੈਸੇ ਲਗਾ ਕੇ ਜਗਾ ਰਹੇ ਨੇ ਔਰ ਉਹਦੇ ਵਾਪਸ ਹੋਣਾ ਜਿੱਥੇ ਬੱਚੇ ਦਾ ਵੀ ਹੌਸਲਾ ਟੁੱਟਦਾ ਹੈ ਉੱਥੇ ਪਰਿਵਾਰ ਵਾਸਤੇ ਵੀ ਮੈਂ ਸਮਝਦਾ ਕਿ ਇੱਕ ਔਖਾ ਸਮਾਂ ਹੁੰਦਾ ਕਿ ਕਿਤਨਾ ਕਿਤੋਂ ਫੜ ਫੁੜ ਕੇ ਪੈਸੇ ਲਾਏ ਹੁੰਦੇ ਇੰਨੇ ਪੈਸੇ ਕਿਸੇ ਪਰਿਵਾਰ ਦੇ ਕੋਲ ਵੀ ਨਹੀਂ ਹੁੰਦੇ ਔਰ ਔਖਾ ਹੁੰਦਾ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ ਔਰ ਮੇਰੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਹੈ ਪੰਜਾਬ ਸਰਕਾਰ ਦੀ ਪੂਰੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ ਕਿ ਇਹ ਪਰਿਵਾਰ ਜਿਹੜਾ ਸਾਡੇ ਆਪਣੇ ਪਰਿਵਾਰ ਦਾ ਇੱਥੇ ਆਏ ਹੋਏ ਆ ਔਰ ਪੂਰੀ ਹਮਦਰਦੀ ਨਾਲ ਇਹਨਾਂ ਦੇ ਨਾਲ ਆ ਰਹੀਆਂ ਸੀ ਹਰ ਸਮੇਂ ਔਰ ਦੁਖਦਾਈ ਸਮਾਂ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਰਹੇ ਆ ਔਰ ਬਿਨਾ ਕਿਸੇ ਕਾਰਨ ਤੋਂ ਵਾਪਸ ਆ ਰਹੇ ਕੀ ਨਾਦਰਾ ਮੰਤਵਾਸੀ ਮੰਤਾਜੀਤਾਂ ਕਿੰਨੇ ਚਿਰ ਪਹਿਲਾਂ ਗਏ ਮੈਨੂੰ ਹੋਵੇ ਤਿੰਨ ਸਾਢੇ ਕੈਂਪਚੀ ਕੈਂਪਚੀ ਉੱਥੋਂ ਕੈਂਪਚੀ ਰਿਪੋਰਟ ਕੀਤੀ ਹਾਂ ਜੀ ਹੂੰ ਮਨੇ ਪੈਸੇ ਦੇਖ ਗਏ ਪੈਸੇ ਵੀ ਬਾਹਰ ਹੋ ਗਏ ਜੀ ਬਾਈ ਅੱਛਾ ਮੰਨੋ ਉਦੋਂ ਪਹੁੰਚਾ ਉਹ ਕਿੰਨੇ ਲੱਗੇ ਤਾਂ ਐਸਟੀਮੇਟ 30 ਬੰਦੀ ਦਾ ਤਕਰੀਬ ਕਰ ਜ਼ਿਆਦਾ ਹੈ ਮੈਂ ਇਥੋਂ ਡਬੇ ਗਿਆ ਸੀਗਾ ਡਬੇ ਹੀ ਦੋ ਗਾਹ ਮੈਕਸੀਕੋ ਫਿਰ ਅੱਗੇ ਉਸ ਤੋਂ ਮੈਕਸੀਕੋ ਦਾ ਗਾਹ ਗੱਡੀਆਂ ਗਈਆਂ ਗਿਆ ਟੰਕੀ ਬਾਈ ਡੋਨਕੀ ਕਿੰਨੇ ਲੋਕ ਸੀ ਜਦੋਂ ਤੁਸੀਂ ਉੱਥੇ ਫਿਰ ਗਏ ਤੁਹਾਡੇ ਗਰੁੱਪ ਦੇ ਵਿੱਚ ਗਰੁੱਪ ਦੇ ਵਿੱਚ 15 ਕ ਜਣੇ ਸੀਗੇ 15 ਲੋਕ ਸੀ ਇਹ ਕਿਸ ਤਰ੍ਹਾਂ ਇਹ ਗੇਸ ਇਥੋਂ ਏਜੰਟ ਦੇ ਥਰੂ ਗੇਸ ਸੀ ਇਹ ਕਿਸ ਤਰ੍ਹਾਂ ਜਦੋਂ ਉੱਥੋਂ ਬਾਹਰ ਹੀ ਕਰਿਆ ਸੀ ਡਬੇ ਹੀ ਬਾਹਰ ਦੁਬਈ ਤੋਂ ਦੁਬਈ ਤੋਂ ਕੀਤਾ ਗਿਆ ਕਿੰਨੇ ਪੈਸੇ ਲੱਗੇ ਸੀ ਤੁਹਾਡੇ ਇਸ ਵਾਰੀ ਬਾਰ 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 ਕਿਸ ਨੂੰ ਬਤਾਏ ਬਾਰ ਦੇ ਕਿ ਕਿਸ ਨੇ ਲਗਾਏ ਤੁਹਾਡੇ ਪੈਸੇ ਉਹ ਆਈ ਨਹੀਂ ਲਾਇਆ ਉਹ ਆਈ ਨਹੀਂ ਲਾਇਆ ਕਿੰਨੇ ਕੁ ਪੈਸੇ ਲੱਗ ਭਾ ਅੰਦਾਜ਼ਾ ਕੋਈ ਅੰਦਾਜ਼ਾ ਜਦ ਕਿਸ ਤਰ੍ਹਾਂ ਫੜ ਕੇ ਗਏ ਤੁਸੀਂ ਫਿਰ ਉੱਥੇ ਜਾ ਕੇ ਕਿਸ ਤਰ੍ਹਾਂ ਫੜੇਗੇ ਬਾਰਡਰ ਕ੍ਰੋਸ ਕਰਦੇ ਹੋ ਬਾਰਡਰ ਬਾਰਡਰ ਪੁਲਿਸ ਆਈ ਸੀ ਉਹਨੂੰ ਬੱਸ ਕੈਂਪ ਚ ਲੈ ਕੇ ਸੀ ਉਹ ਜਦੋਂ ਇੱਥੋਂ ਗਏ ਸੀ ਤਾਂ ਰੀਨ ਨੇ ਕਿਹਾ ਨਹੀਂ ਸੀ ਕਿ ਡਾਇਰੈਕਟ ਫਰਾਈ ਕਰਾਵਾਂ ਜਾਂ ਡੋਂਕੀ ਥਰੂ ਹੀ ਗਿਆ ਸੀ ਡੋਂਕੀ ਕਿਹਦੇ ਗਿਆ ਜਦੋਂ ਤੇ ਫੜੇ ਗਏ ਸੀ ਤਾਂ ਫਿਰ ਉਸ ਤੋਂ ਬਾਅਦ ਕੈਂਪ ਲੱਗੇ ਕੈਂਪਰ ਮੰਤਾਜ ਪਰਿਵਾਰ ਵਿੱਚ ਕੋਲ ਕੋਣ ਹੈਗਾ ਤੁਹਾਡੇ ਮਮਾ ਨੇ ਦਾਦੀ ਫਾਦਰ ਫਾਦਰ ਦੀ ਤਰ੍ਹਾਂ ਕਿੰਨੇ ਪਰਿਵਾਰਕ ਮੈਂਬਰ ਨੇ ਤਿੰਨ ਨੇ ਤਿੰਨ ਇੱਕ ਸਿਸਟਰ ਵੀ ਉਹਨਾਂ ਦੀ ਮੈਰਿਜ ਹੋਈ ਸੋਰਸ ਆਫ ਇਨਕਮ ਕੀ ਹੈਗਾ ਉਹਨਾਂ ਦੇ ਕੋਈ ਨਹੀਂ ਸੁਣ ਅਗੇ ਕੀ ਇਹ ਪਲਾਨ ਆਫ ਨੂੰ ਤੁਸੀਂ ਤਾਂ ਕਿ ਪੈਸਾ ਲੱਗ ਚੁੱਕਾ ਹੈ ਦੇਖਦੇ ਹਾਂ ਤੇ ਅਮਲੇ ਸਾਹਿਬ ਪੰਜਾਬ ਦੇ ਵਿੱਚ ਪਰੇ ਅੱਜ ਰਾਤ ਵੀ ਲਗਭਗ 60 ਨੌਜਵਾਨ ਖਾਸ ਕਰਕੇ ਪੰਜਾਬ ਦੇ 10 ਹਜ਼ਾਰ ਤੋਂ ਜ਼ਿਆਦਾ ਹੋਤੇ ਹਨ ਅਜਿਹੇ ਲੋਕ ਇਸ ਤਰ੍ਹਾਂ ਦਾ ਦੇਖਦੇ ਹੋ ਕਿ ਬਹੁਤ ਸਾਰੇ ਨੌਜਵਾਨ ਟਰੈਸਾ ਲਗਾ ਕੇ ਜਾ ਰਹੇ ਨੇ ਮੇਤਨ ਬਹੁਤ ਸਾਰੇ ਏਜੰਟ ਠੱਗੀ ਕਰਕੇ ਬੱਚਿਆਂ ਦੇ ਨਾਲ ਪੁਛੇ ਦਾ ਭਵਿਸ਼ ਕਰਾਉ ਕਰਦੇ ਬਿਲਕੁਲ ਅੱਜ ਸਾਡੇ ਹਲਕੇ ਦਾ ਨੌਜਵਾਨ ਹੈ ਮਨਤਾਜ ਪਿੰਡ ਬੋਦੋਛੌਣੀ ਇਹ ਰੋਜੀ ਰੋਟੀ ਕਮਾਉਣ ਵਾਸਤੇ ਆਪਣੇ ਪਰਿਵਾਰ ਦੀ ਗੁਜ਼ਾਰਾ ਕਰਨ ਵਾਸਤੇ ਬਾਹਰਲੇ ਮੁਲਕ ਦੇ ਵਿੱਚ ਜਾਣ ਦਾ ਜਿੰਨੇ ਸੋਚਿਆ ਸੀ ਔਰ ਰਸਤੇ ਦੇ ਵਿੱਚ ਦਿੱਥੇ ਇਹਨੂੰ ਫੜਿਆ ਗਿਆ ਔਰ ਗਾਤ ਇਹਨੂੰ ਤੇ ਬਾਹਰੋਂ ਵਾਪਸ ਭੇਜਿਆ ਗਿਆ ਰਿਪੋਰਟ ਕਰਕੇ ਔਰ ਦੁਖਦਾਈ ਵੀ ਹੈ ਕਿ ਜਿਹੜੇ ਬੱਚੇ ਇੰਨੇ ਪੈਸੇ ਲਗਾ ਕੇ ਜਗਾ ਰਹੇ ਨੇ ਔਰ ਉਹਨੇ ਵਾਪਸ ਹੋਣਾ ਜਿੱਥੇ ਬੱਚੇ ਦਾ ਵੀ ਹੌਸਲਾ ਟੁੱਟਦਾ ਹੈ ਉੱਥੇ ਪਰਿਵਾਰ ਵਾਸਤੇ ਵੀ ਮੈਂ ਸਮਝਦਾ ਕਿ ਇੱਕ ਔਖਾ ਸਮਾਂ ਹੁੰਦਾ ਕਿਉਂਕਿ ਕਿਤਨਾ ਕਿਤੋਂ ਫੜ ਫੜ ਕੇ ਪੈਸੇ ਲਾਏ ਹੁੰਦੇ ਇੰਨੇ ਪੈਸੇ ਕਿਸੇ ਪਰਿਵਾਰ ਦੇ ਕੋਲ ਵੀ ਨਹੀਂ ਹੁੰਦੇ ਔਰ ਔਖਾ ਹੁੰਦਾ ਹੈ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ ਹੈ ਔਰ ਮੇਰੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਹੈ ਪੰਜਾਬ ਸਰਕਾਰ ਦੀ ਪੂਰੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ ਕਿ ਇਹ ਪਰਿਵਾਰ ਜਿਹੜਾ ਸਾਡੇ ਆਪਣੇ ਪਰਿਵਾਰ ਦਾ ਇੱਥੇ ਆਏ ਹੋਏ ਆ ਔਰ ਪੂਰੀ ਹਮਦਰਦੀ ਨਾਲ ਇਹਨਾਂ ਦੇ ਨਾਲ ਆ ਅਸੀਂ ਹਰ ਸਮੇਂ ਔਰ ਦੁਖਦਾਈ ਸਮਾਂ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਰਹੇ ਆ ਔਰ ਬਿਨਾ ਕਿਸੇ ਕਾਰਨ ਤੋਂ ਵਾਪਸ ਆ ਰਹੇ ਐ ਅਮਰ ਸਿੰਘ ਸਾਹਿਬ ਲੱਗਦਾ ਨਹੀਂ ਜਿਸ ਤਰ੍ਹਾਂ 에ਜੰਟ ਵੀ ਲਗਾਤਾਰ ਠੱਗੀ ਕਰਨ ਦੇ ਨਜ਼ਰ ਆ ਰਹੇ ਨੇ 20-50 ਲੱਖ ਰੁਪਏ ਲੈ ਕੇ ਇਸ ਤਰ੍ਹਾਂ ਡੰਕੀ ਦੇ ਅੰਦਰੋਂ ਬਾਹਰ ਭੇਜਣਾ ਵੀ ਲੱਗਦਾ ਹੈ ਜਾਇਲ ਹੈਗਾ ਕੋਈ ਦੇਖੋ ਉਹਨਾਂ ਦਾ ਕਾਰੋਬਾਰ ਹੈ ਜੀ ਉਹ ਕਰਦੇ ਆ ਆਪਣਾ ਕਾਰੋਬਾਰ ਪਰ ਸਾਡੇ ਲੋਕਾਂ ਨੂੰ ਵੀ ਸਮਝ ਥੋੜਾ ਬਹੁਤ ਸਮਝਣਾ ਚਾਹੀਦਾ ਹੈ ਕਿ ਆਪਾਂ ਗੱਲ ਸਾਹਿਬ ਇਹਨਾਂ ਦੀ ਖਿਲਾਫ ਕੋਈ ਸਖਤ ਕਾਰਵਾਈ ਪੰਜਾਬ ਸਰਕਾਰ ਐਕਸ਼ਨ ਚ ਕਿਉਂ ਨਹੀਂ ਹੱਲੇ ਤੇ ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਠੱਗੀ ਹੋ ਬਲਗਭਗ 67 ਨੌਜਵਾਨ ਰਾਤ ਵਾਪਸ ਆਏ ਨੇ ਕੋਈ ਅਜੇ ਹਾਲੇ ਤੱਕ ਕੋਈ ਪਕੜਿਆ ਕਿਉਂ ਨਹੀਂ ਗਿਆਾਰੇ ਅਜੇ ਤਾਂ ਫਿਲਹਾਲ ਜਸਤੇ ਪਹੁੰਚੇ ਹੀ ਨਹੀਂ ਜੀ ਇਹਨਾਂ ਨੇ ਅਜੇ ਬੱਚਾ ਵੀ ਇਹ ਥੋੜਾ ਜਿਹਾ ਸਦਮੇ 'ਚ ਦੱਸ ਰਿਹਾ ਕਿ ਮੈਂ 20 ਦਿਨ ਤੋਂ ਸੁੱਤਾ ਹੀ ਨਹੀਂ ਹੈਗਾ ਔਰ ਜਿੰਨਾਂ ਜਿਹੜੇ ਪਿਛਲੀ ਸ਼ਿਫਟ ਦੇ ਵਿੱਚ ਆਏ ਸੀਗੇ ਬਾਹਰੋਂ ਨੌਜਵਾਨ ਉਨ੍ਹਾਂ ਦੇ ਵੱਲੋਂ ਕਈ ਪਰਿਵਾਰਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹਦਾਇਤਾਂ ਤੇ ਮਾਨਯੋਗ ਸਾਡੇ ਐਨਆਰਐਮ ਮਿਨਿਸਟਰ ਨੇ ਕੁਲਦੀਪ ਧਾਰੀਵਾਲ ਜੀ ਉਹਨਾਂ ਦੇ ਹਦਾਇਤਾਂ ਦੇ ਉੱਤੇ ਕਈ ਏਜੰਟ ਦੇ ਖਿਲਾਫ ਐਫਆਈਆਰ ਦਰਜ ਹੋਈਆਂ ਔਰ ਹੁਣ ਵੀ ਜਿਹੜੇ ਕੋਈ ਪਰਿਵਾਰ ਚ ਆਉਣਗੇ ਜਿਨ੍ਹਾਂ ਦੇ ਏਜੰਟ ਦੇ ਨਾਲ ਕਈਆਂ ਨੇ ਝੂਠ ਬੋਲ ਕੇ ਬੱਚੇ ਖੜੇ ਆ ਕਿ ਇੱਥੇ ਲੈ ਕੇ ਜਾਣਾ ਉੱਥੇ ਲੈ ਕੇ ਜਾਣਾ ਕਈਆਂ ਨੇ ਸਿੱਧੀਆਂ ਫਲਾਈਟਾਂ ਦਾ ਕਿਹਾ ਹੋਇਆ ਔਰ ਰਾਹ ਦੇ ਵਿੱਚ ਬੱਚਿਆਂ ਨੂੰ ਡੌਂਕੀਆਂ ਦੇ ਵਿੱਚ ਭੇਜ ਦਿੱਤਾ ਗਿਆ ਉਨ੍ਹਾਂ ਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਸਰਬ ਸਾਰੀ ਲਖਾਲੇ ਭੇਜਣੇ ਕਲੀ ਅਮਰੀਕਾ ਦੀ ਗੱਲ ਨਾ ਕਰੀਓ ਹੋਵੇ ਇੰਗਲੈਂਡ ਆ ਜਾਂ ਕੈਨੇਡਾ ਹੈ ਰੋਸ ਬਹੁਤ ਸਾਰੀਆਂ ਕੰਟਰੀਆਂ ਦੇ ਜਿੱਥੇ ਏਜੰਟ ਉਹਨਾਂ ਨੂੰ ਕੰਦੇ ਸਿੱਧੀਆਂ ਸਿੱਧਾ ਤੋਂ ਪੇਡਾਂਗੇ ਉਹਨਾਂ ਨੂੰ ਵੀ ਇਸ ਤਰ੍ਹਾਂ ਖਜਲ-ਕੁਆਰ ਕਿੰਨਾ ਬਹੁਤ ਸਾਰੇ ਏਜੰਟ ਉਹਨਾਂ ਦੇ ਵੀ ਕਾਰਵਾਈ ਹੋਏਗੀ ਜਾਂ ਕਲੀ ਅਮਰੀਕਾ ਦੇ ਅੰਦਰ ਕਾਰਵਾਈ ਕੀਤੀ ਜਾਵੇ ਨਹੀਂ ਸਾਰੇ ਜੀ ਆਲਮੋਸਟ ਤੁਸੀਂ ਆ ਥਾਣੇ 'ਚ ਬਿਠੇ ਹੋ ਤੁਸੀਂ ਦੇਖ ਲਿਓ ਇੱਥੇ ਕਿੰਨੀਆਂ ਐਫ ਆਈ ਆਰ ਜਿਹੜੇ ਏਜੰਟ ਦੇ ਖਿਲਾਫ ਹੁੰਦੀਆਂ ਨੇ ਕਈ ਲੋਕ ਵਿਚਾਰੇ ਧੋਖੇ ਔਰ ਕਈ ਲੋਕ ਇਨਾਂ ਦੀਆਂ ਜਿਹੜੀਆਂ ਮਿੱਠੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਆ ਜਾਂਦੇ ਆ ਔਰ ਕਿੰਨੇ ਕਿੰਨੇ ਪੈਸੇ ਦੇ ਕੇ ਮੁੜ ਕੇ ਵਿਚਾਰੀ ਇੱਥੇ ਰਹਿ ਜਾਂਦੇ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਉਹਦੇ ਭਾਵੇਂ ਕਿਸੇ ਕੰਟਰੀ 'ਚ ਵੀ ਬੰਦਾ ਕਰਨਾ ਹੋਵੇ ਸੋ ਇਹ ਤਾਂ ਬੜੀ ਮੰਦਭਾਗੀ ਘਟਨਾ ਹੈ ਕਿ ਪਹਿਲਾਂ ਵੀ ਬੱਚੇ ਬਾਹਰੋਂ ਰਿਪੋਰਟ ਕੀਤੇ ਗਏ ਔਰ ਦੁਬਾਰਾ ਹੁਣ ਫਿਰ 120 ਬੱਚੇ ਕੱਲ ਰਾਤ ਦੇ ਆਏ ਹੋਏ ਠੀਕ ਹੈ ਜੀ ਅੰਮ੍ਰਿਤ ਸਾਹਿਬ ਇੱਕ ਮਿੰਟ ਅੰਮ੍ਰਿਤ ਸਾਹਿਬ ਇੱਕ ਕੇਂਦਰ ਸਰਕਾਰ ਤੇ ਬੜੇ ਸਵਾਲ ਉਠਾਈ ਜਾ ਰਹੇ ਆ ਕਿ ਖਾਸ ਕਰ ਤੁਹਾਡੀ ਪਾਰਟੀ ਦੀ ਆਪਾਂ ਗੱਲ ਕਰੀਏ ਕਿ ਆਪੋਜੀਸ਼ਨ ਹਰ ਪਾਰਟੀਆਂ ਕੇਂਦਰ ਸਰਕਾਰ ਸਵਾਲ ਉਠਾ ਰਹੇ ਕਿ ਪੰਜਾਬ ਚ ਹੀ ਕਿਉਂ ਕਿ ਇਹ ਜਹਾਜ਼ ਜਿਹੜੇ ਪੰਜਾਬ ਚ ਕਿਉਂ ਉਤਰ ਰਹੇ ਆ ਦਿੱਲੀ ਵੀ ਉਤਾਰੇ ਜਾ ਸਕਦੇ ਨੇ ਇਸ ਤੇ ਤੁਹਾਡੇ ਦੇ ਉਚਾਰ ਤੁਸੀਂ ਦੇਖੋ ਜਿਹੜੀ ਪਹਿਲੀ ਸ਼ਿਫਟ ਨੌਜਵਾਨਾਂ ਦੀ ਆਈ ਸੀ ਉਹਦੇ ਚ ਜਦੋਂ ਉੱਥੋਂ ਭੇਜੇ ਗਏ ਸਭ ਤੋਂ ਜ਼ਿਆਦਾ ਇਹ ਕਿਹਾ ਕਿ ਪੰਜਾਬ ਦੇ ਬੱਚੇ ਆ ਜੀ ਪੰਜਾਬ ਦੇ ਲੋਕ ਆ ਰਹੇ ਜੀ ਪੰਜਾਬ ਦੇ ਨੌਜਵਾਨ ਆ ਰਹੇ ਔਰ ਜਦੋਂ ਲਿਸਟ ਆ ਇਸ ਤੇ ਪੰਜਾਬ ਦੇ ਸਭ ਤੋਂ ਘੱਟ ਸੀ ਔਰ ਗੁਜਰਾਤ ਦੇ ਜ਼ਿਆਦਾ ਸੀ ਹਰਿਆਣੇ ਦੇ ਜ਼ਿਆਦਾ ਸੀ ਉੱਥੇ ਨੌਜਵਾਨ ਔਰ ਉੱਥੇ ਵੀ ਉਤਾਰੇ ਜਾ ਸਕਦੇ ਸੀ ਕਿ ਦਿੱਲੀ ਦੇ ਵਿੱਚ ਵੀ ਹਰਿਆਣੇ ਚ ਵੀ ਜਿੱਥੇ ਮਰਜ਼ੀ ਉਤਾਰੇ ਜਾ ਸਕਦੇ ਸੀ ਬੱਚੇ ਪਰ ਉਹ ਪੰਜਾਬ ਨੂੰ ਸਿਰਫ ਇਹ ਕੀ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਸਤੇ ਕਿਉਂਕਿ ਜਿਹੜੇ ਮਾਨਯੋਗ ਨરેਂਦਰ ਮੋਦੀ ਜੀ ਹੈ ਉਹਨਾਂ ਦਾ ਪਤਾ ਨਹੀਂ ਕੀ ਦੁਸ਼ਮਣੀਆਂ ਸਾਡੇ ਪੰਜਾਬ ਦੇ ਨਾਲ ਔਰ ਬਿਲਕੁਲ ਇਹ ਗੈਰ ਜ਼ਿੰਮੇਵਾਰਨਾ ਕੰਮ ਜਿਹੜੇ ਕਰਦੇ ਹਰ ਮੁੱਦੇ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਪੰਜਾਬ ਦੇ ਨੌਜਵਾਨ ਇੰਨੇ ਮਾੜੇ ਨਹੀਂ ਹੈਗੇ ਜਿੰਨਾ ਸਾਨੂੰ ਬਦਨਾਮ ਕੀਤਾ ਜਾ ਰਿਹਾ ਇਹ ਕੋਈ ਚੋਟਪੱਕੇ ਨਹੀਂ ਹੈਗੇ ਕਿ ਇਹ ਜਿਹੜੇ ਜਿੱਦਾਂ ਜੋ ਮਰਜ਼ੀ ਇਹਨਾਂ ਨੂੰ ਕਹੀ ਜਾਵੇ ਇਹ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰਲੇ ਮੂਲਕਾਂ 'ਚ ਜਾ ਰਹੇ ਆ ਔਰ ਆਪਣੇ ਪੈਸੇ ਦੇ ਕੇ ਜਾ ਰਹੇ ਨਾ ਕਿ ਕਿਸੇ ਠੱਗੀਆਂ ਮਾਰ ਕੇ ਲੋਕਾਂ ਦੇ ਨਾਲ ਜਾ ਰਹੇ ਆਪਣੇ ਨੇਕ ਕਮਾਈਆਂ ਦੇ ਵਿੱਚੋਂ ਪਤਾ ਨਹੀਂ ਕਿੰਨਾ ਪੈਸੇ ਫੜ ਫੜ ਕੇ ਦਿੱਤੇ ਹੋਣੇ ਸੋ ਪੰਜਾਬ ਨੂੰ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਮਾਨਯੋਗ ਮੋਦੀ ਸਾਹਿਬ ਦੀ ਪੰਜਾਬ ਦੇ ਲੋਕ ਤਾਂ ਵੈਸੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ ਪਰ ਜਿਹੜੀ ਉਹਨਾਂ ਦੀ ਕੋਸ਼ਿਸ਼ ਹੈ ਉਹ ਸਫਲ ਨਹੀਂ ਹੋਵੇਗੀ ਠੀਕ ਹੈ ਸਰ